ਮੰਮੀ, ਆ ਮੈਡਮ ਦਾ ਫੋਨ ਆਇਆ, ਗੱਲ ਕਰਿਓ।
ਹੈਲੋ।
ਹਾਂਜੀ, ਕੰਗ੍ਰੈਚੁਲੇਸ਼ਨਸ ਮੈਮ, ਇਸ ਸਾਲ ਤੁਹਾਡੇ ਹਰਮਨ ਨੇ ਕਾਲਜ ਵਿੱਚ ਟੌਪ ਕੀਤਾ।
Sorry, wrong number.
ਬੇਬੇ, ਤੈਨੂੰ ਪਤਾ ਜਿਵੇਂ ਲੋਹੇ ਨੂੰ ਲੋਹਾ ਕੱਟਦਾ, ਉਵੇਂ ਬੇਬੇ ਜ਼ਹਿਰ ਨੂੰ ਜ਼ਹਿਰ ਕੱਟਦਾ।
ਨਖਾਫਣੇ, ਮੈਂ ਕੱਲ ਸੁਣਿਆ ਤੈਨੂੰ ਕੁੱਤੇ ਨੇ ਕੱਟ ਲਿਆ।
ਵੇ ਤੂੰ ਕਾਹਤੋਂ ਢਿੱਲਾ ਜਿਹਾ ਮੂੰਹ ਲਮਕਾਇਆ ਵਾ?
ਮੇਰੀ ਘੜੀ ਗਵਾਚ ਗਈ ਆ। ਕਿੰਨੇ ਦੀ ਸੀਗੀ? 10,000 ਦੀ ਘੜੀ ਸੀ ਯਾਰ।
ਮੰਮੀ, ਮੇਰੇ ਛਿੱਤਰ ਮਾਰੋ।
ਕਿਉਂ?
ਮੈਂ 500 ਦੀ ਵੇਚ ਆਇਆ।
ਦਰ ਫੜੇ ਮੈਂ ਤੈਨੂੰ।
ਬੇਬੇ।
ਹਾਂ।
ਤੈਨੂੰ ਇੰਸਟਾਗ੍ਰਾਮ ਚਲਾਉਣਾ ਆਉਂਦਾ?
ਨਹੀਂ ਪੁੱਤ, ਮੈਨੂੰ ਤਾਂ ਨਹੀਂ ਚਲਾਉਣਾ ਆਉਂਦਾ। ਤੂੰ ਏਦਾਂ ਕਰੀ, ਤੂੰ ਚਲਾ ਲਈ, ਮੈਂ ਪਿੱਛੇ ਬੈਠ ਜਾਊਂਗੀ।
ਆ ਬੇਬੇ, ਮੈਂ ਲਾ ਲਿਆ ਸਾ, ਮੇਰੀ ਕਿਸਮਤ ਸੱਚੀ ਬੜੀ ਤੇਜ਼ ਆ।
ਉਹ ਕਿਵੇਂ?
ਬੇਬੇ, ਮੈਂ ਜਿੰਨੇ ਵਾਰ ਵੀ ਖੰਡ ਲੈ ਕੇ ਆਇਆ, ਹਰ ਵਾਰ ਹੀ ਮਿੱਠੀ ਨਿਕਲੀ ਆ।
ਨਖਾਫਣਿਆ, ਇਹਨੂੰ ਐ ਕਿਉਂ ਪਾਇਆ?
ਉਹ ਬੇਬੇ, ਇਹਨੂੰ ਸਿਰ ਪੀੜ ਦੀ ਗੋਲੀ ਦਿੱਤੀ ਸੀ।
ਅੱਛਾ।
ਤੇ ਮੈਨੂੰ ਡਰ ਆ ਕਿ ਗੋਲੀ ਇਹਦੇ ਢਿੱਡ 'ਚ ਨਾ ਚਲੀ ਜਾਵੇ।
ਤੇ ਮੂੰਹ ਐ ਦਾ। ਹਾਵੇ, ਸੁੱਤਾ ਪਿਆ?
ਨਹੀਂ ਬੇਬੇ, ਜਹਾਜ਼ ਚਲਾਈ ਜਾਨਾ ਕਿ ਮਗਰਲੀ ਸੀਟ ਤੇ ਬਹਿ ਜਾ। ਬੇਬੇ, ਤੈਨੂੰ ਪਤਾ ਰਾਤੀ ਮੈਂ ਗੱਡੀ ਲੈ ਲਈ।
ਅੱਛਾ।
ਬੇਬੇ, ਮੈਂ ਗੱਡੀ ਭਜਾਈ ਲਿਆਵਾਂ, ਭਜਾਈ ਲਿਆਵਾਂ, ਬੇਬੇ ਅੱਗੇ ਕੁੱਤਾ ਆ ਗਿਆ, ਮੈਂ ਖਿੱਚ ਕੇ ਬ੍ਰੇਕ ਮਾਰੀ।
ਨਖਾਫਣਿਆ, ਕੁੱਤਾ ਬਚ ਗਿਆ?
ਬੇਬੇ, ਕੁੱਤਾ ਤਾਂ ਬਚ ਗਿਆ, ਪਰ ਆਪਣੀ ਰਜਾਈ ਪਾਟ ਗਈ।
ਤੇ ਮੂੰਹ ਐ ਦਾ।
ਬੇਬੇ, ਵੇਖ ਲਾ ਪਿੰਡਾਂ ਵਾਲਿਆਂ 'ਚ ਕਿੰਨਾ ਪਿਆਰ ਹੁੰਦਾ।
ਹਾਂ।
ਬਿਮਾਰ ਇੱਕ ਜਾਣਾ ਹੁੰਦਾ ਤੇ ਖਿਚੜੀ ਸਾਰਾ ਟੱਬਰ ਹੀ ਖਾ ਜਾਂਦਾ।
ਮੰਮੀ, ਇਹਨੂੰ ਪੁੱਛ ਮੇਰੇ ਵਾਲ ਕਾਹਤੋਂ ਪੁੱਟੇ ਨੇ?
ਭੈਣ ਦੇ ਵਾਲ ਕਾਹਤੋਂ ਪੁੱਟੇ ਈ?
ਮੈਨੂੰ ਦੇਖ ਕੇ ਸਟਾਈਲ ਸੀਗੀ ਮਾਰਦੀ, ਫੂਕ ਮਾਰ ਕੇ ਸੀ ਜ਼ੁਲਫਾਂ ਸਵਾਰਦੀ।
ਬੇਬੇ, ਵੇਖ ਲਾ ਪਿੰਡਾਂ ਵਾਲਿਆਂ 'ਚ ਕਿੰਨਾ ਪਿਆਰ ਹੁੰਦਾ।
ਹਾਂ।
ਬਿਮਾਰ ਇੱਕ ਜਾਣਾ ਹੁੰਦਾ ਤੇ ਖਿਚੜੀ ਸਾਰਾ ਟੱਬਰ ਹੀ ਖਾ ਜਾਂਦਾ। ਬੇਬੇ, ਤੈਨੂੰ ਪਤਾ ਰਾਤੀ ਮੈਂ ਗੱਡੀ ਲੈ ਲਈ।
ਅੱਛਾ।
ਬੇਬੇ, ਮੈਂ ਗੱਡੀ ਭਜਾਈ ਲਿਆਵਾਂ, ਭਜਾਈ ਲਿਆਵਾਂ, ਬੇਬੇ ਅੱਗੇ ਕੁੱਤਾ ਆ ਗਿਆ, ਮੈਂ ਖਿੱਚ ਕੇ ਬ੍ਰੇਕ ਮਾਰੀ।
ਨਖਾਫਣਿਆ, ਕੁੱਤਾ ਬਚ ਗਿਆ?
ਬੇਬੇ, ਕੁੱਤਾ ਤਾਂ ਬਚ ਗਿਆ, ਪਰ ਆਪਣੀ ਰਜਾਈ ਪਾਟ ਗਈ।
ਤੇ ਮੂੰਹ ਐ ਦਾ।
ਮੰਮੀ, ਇਹਨੂੰ ਪੁੱਛ ਮੇਰੇ ਵਾਲ ਕਾਹਤੋਂ ਪੁੱਟੇ ਨੇ?
ਭੈਣ ਦੇ ਵਾਲ ਕਾਹਤੋਂ ਪੁੱਟੇ ਈ?
ਮੈਨੂੰ ਦੇਖ ਕੇ ਸਟਾਈਲ ਸੀਗੀ ਮਾਰਦੀ, ਫੂਕ ਮਾਰ ਕੇ ਸੀ ਜ਼ੁਲਫਾਂ ਸਵਾਰਦੀ।
ਜ਼ਿੰਦਗੀ ਵਿੱਚ ਜੇ ਛੋਟੀ ਜਿਹੀ ਖੁਸ਼ੀ ਵੀ ਮਿਲੇ ਤਾਂ ਇੰਜੋਏ ਕਰੋ, ਕਿਉਂਕਿ ਟੈਨਸ਼ਨਾਂ ਤਾਂ
ਸਾਰੀ ਉਮਰ ਨਹੀਂ ਪੁੱਤ ਖਤਮ ਹੋਣੀਆਂ।
ਜਿਹੜਾ ਮਿਲਿਆ ਹੰਢਾ ਲੈ, ਉਹਦਾ ਸ਼ੁਕਰ ਮਨਾ ਲੈ, ਕਾਹਤੋਂ ਬਿਨਾਂ ਗੱਲੋਂ ਸੂਲੀ ਉੱਤੇ ਟੰਗੀ ਜ਼ਿੰਦਗੀ।
ਹੈਲੋ ਬੇਬੀ, ਤੁਸੀਂ ਖਾਣਾ ਖਾ ਲਿਆ?
ਹਾਂ, ਖਾ ਲਿਆ, ਆ ਕੇ ਭਾਂਡੇ ਸਾਫ਼ ਕਰ ਜਾ।